ਲਾਹੌਰੀ ਗੇਟ। ਇਹ ਲਾਹੌਰੀ ਗੇਟ ਹੈ ਜਿਹੜਾ ਸ਼ਹਿਰ ਵਾਲੇ ਪਾਸਿਓਂ ਇਹਦੇ 'ਚ ਐਂਟਰੀ ਹੁੰਦੀ ਹੈ। ਇਹ ਨੂਰ ਮਹਿਲ ਦੀ ਸਰਾਂ ਦਾ ਅੰਦਰਲਾ ਪਾਸਾ ਹੈ। ਮੇਰੇ ਸਾਹਮਣੇ ਸਿਰਫ ਇੱਕ ਇਹ ਕੰਧ ਹੀ ਖੜ੍ਹੀ ਰਹਿ ਗਈ ਹੈ, ਮੂਹਰੇ ਜਿਹੜੇ ਦੇ ਕਮਰੇ ਬਣੇ ਸੀਗੇ ਜਾਂ ਇੱਕ ਉਹ ਕੋਰਨਰ ਦੇ ਵਿੱਚ ਹੈ, ਬਾਕੀ ਸਭ ਗਿਰਾ ਦਿੱਤੇ ਗਏ ਨੇ। ਗਿਰਾ ਕੇ ਲੱਗਦਾ ਇੱਟਾਂ ਵਗੈਰਾ ਵੀ ਲੋਕ ਲੈ ਗਏ ਨੇ। ਇਹ ਦੇਖੋ, ਇਹ ਕੰਧ ਹੀ ਰਹਿ ਗਈ ਹੈ ਜਾਂ ਅੱਗੇ ਇੱਕ ਪੋਰਸ਼ਨ ਹੈਗਾ ਇਹ ਵਾਲਾ ਬਚਿਆ ਹੋਇਆ। ਇਹ ਸਾਈਡ ਤਾਂ ਸਾਰੇ ਹੀ ਕੰਧ ਗਿਰਾ ਕੇ ਲੋਕਾਂ ਨੇ ਕਬਜ਼ੇ ਕੀਤੇ ਹੋਏ। ਮੇਰੇ ਸਾਹਮਣੇ ਇਹ ਦਿੱਲੀ ਗੇਟ ਹੈ ਤੇ ਖੱਬੇ ਹੱਥ ਮਸਜਿਦ ਹੈ, ਜਿਹੜੀ ਮੈਨੂੰ ਬਿਲਡਿੰਗ ਸਮਝ ਨਹੀਂ ਆ ਰਹੀ ਸੀਗੀ। ਇਹ ਮਸਜਿਦ ਹੈ ਬਣੀ ਹੋਈ, ਇਹ ਦੇਖੋ। ਯਾਨੀ ਇਹ ਦਿੱਲੀ ਨੂੰ ਜਾਣ ਦੇ ਦੀ ਡਾਇਰੈਕਸ਼ਨ ਦੇ ਵਿੱਚ ਇਹ ਬਣਿਆ ਹੋਇਆ ਹੈ।
ਇਹ ਨੂਰ ਮਹਿਲ ਦੀ ਸਰਾਂ ਦਾ ਅੰਦਰਲਾ ਪਾਸਾ ਹੈ। ਮੇਰੇ ਸਾਹਮਣੇ ਸਿਰਫ ਇਹ ਕੰਧ ਹੀ ਖੜ੍ਹੀ ਰਹਿ ਗਈ ਹੈ, ਮੂਹਰੇ ਜਿਹੜੇ ਦੇ ਕਮਰੇ ਬਣੇ ਸੀਗੇ ਜਾਂ ਇੱਕ ਉਹ ਕੋਰਨਰ ਦੇ ਵਿੱਚ ਹੈ, ਬਾਕੀ ਸਭ ਗਿਰਾ ਦਿੱਤੇ ਗਏ ਨੇ। ਗਿਰਾ ਕੇ ਲੱਗਦਾ ਇੱਟਾਂ ਵਗੈਰਾ ਵੀ ਲੋਕ ਲੈ ਗਏ ਨੇ। ਇਹ ਦੇਖੋ, ਇਹ ਕੰਧ ਹੀ ਰਹਿ ਗਈ ਹੈ ਜਾਂ ਅੱਗੇ ਇੱਕ ਪੋਰਸ਼ਨ ਹੈਗਾ ਇਹ ਵਾਲਾ ਬਚਿਆ ਹੋਇਆ। ਇਹ ਸਾਈਡ ਤਾਂ ਸਾਰੇ ਹੀ ਕੰਧ ਗਿਰਾ ਕੇ ਲੋਕਾਂ ਨੇ ਕਬਜ਼ੇ ਕੀਤੇ ਹੋਏ। ਮੇਰੇ ਸਾਹਮਣੇ ਇਹ ਦਿੱਲੀ ਗੇਟ ਹੈ ਤੇ ਖੱਬੇ ਹੱਥ ਮਸਜਿਦ ਹੈ, ਜਿਹੜੀ ਮੈਨੂੰ ਬਿਲਡਿੰਗ ਸਮਝ ਨਹੀਂ ਆ ਰਹੀ ਸੀਗੀ। ਇਹ ਮਸਜਿਦ ਹੈ ਬਣੀ ਹੋਈ, ਇਹ ਦੇਖੋ। ਯਾਨੀ ਇਹ ਦਿੱਲੀ ਨੂੰ ਜਾਣ ਦੇ ਦੀ ਡਾਇਰੈਕਸ਼ਨ ਦੇ ਵਿੱਚ ਇਹ ਬਣਿਆ ਹੋਇਆ ਹੈ। ਇਹ ਵੀ ਖੂਹ ਲੱਗਦਾ ਮੈਨੂੰ, ਜਾਪਦਾ। ਬੜੀ ਗੋਲਾਈ ਦੇ ਵਿੱਚ ਚੱਕਰਦਾਰ ਪੋਜੀਸ਼ਨ ਦੇ ਵਿੱਚ ਹੈ ਇਹ। ਕਵਰ ਕੀਤਾ ਹੈ ਉੱਪਰੋਂ ਲੋਹੇ ਦੇ ਸਰੀਏ ਲਾ ਕੇ। ਹੂੰ ਇਹ ਕਾਫੀ ਡੂੰਘਾਈ। This is the inside of Maqbara.
Yeah, this is the upstairs to go up on, on the roof. Hmm. ਪਿੱਪਲ ਕਿੱਥੇ ਹੈਗਾ?
ਇਧਰਲੇ ਪਾਸੇ ਪਿੱਪਲ।
ਹੈਂ?
ਆ ਪਿੱਪਲ ਆ ਇਧਰਲੇ ਪਾਸੇ, ਉਹ ਵਿਚਾਲੇ ਨੂੰ ਟਾਹਣਾ ਉੱਪਰ ਨੂੰ ਜਾਂਦਾ।
ਅੱਛਾ।
ਉਹ ਪਰਲੇ ਪਾਸੇ ਫੋਟੋ ਖਿੱਚੀ ਉਹਦਾ ਤੇ ਕਿੰਨੇ ਦੇ ਸਾਹਮਣੇ।
ਹੂੰ। ਪਿੱਪਲ ਕਿੱਥੇ ਹੈਗਾ?
ਇਧਰਲੇ ਪਾਸੇ ਪਿੱਪਲ।
ਹੈਂ?
ਆ ਪਿੱਪਲ ਆ ਇਧਰਲੇ ਪਾਸੇ, ਉਹ ਵਿਚਾਲੇ ਨੂੰ ਟਾਹਣਾ ਉੱਪਰ ਨੂੰ ਜਾਂਦਾ।
ਅੱਛਾ।
ਉਹ ਪਰਲੇ ਪਾਸੇ ਫੋਟੋ ਖਿੱਚੀ ਉਹਦਾ ਤੇ ਕਿੰਨੇ ਦੇ ਸਾਹਮਣੇ।
ਇਹ ਤਰਵੈਣੀ ਹੈ, ਇਹਦੇ ਵਿੱਚ ਬੋਹੜ, ਨਿੰਮ ਅਤੇ ਪਿੱਪਲ ਪਿੱਪਲ ਦਾ ਦਰਖਤ ਇਕੱਠੇ ਨੇ। This side of this Saram, Saram Noor Mahal has been damaged very badly. You may see uh, some part of the stairs uh, still remains before us. And uh, uh, this room has also ha- has been damaged. And this row of rooms has been totally destroyed, and in front of me also uh, the rooms have met the same fate.